ਹਾਂਜੀ, ਅੱਜ ਤੁਰ ਕੇ ਹੀ ਮੈਚ ਤੇ?
ਅੱਜ ਕੋਈ ਲੈਣ ਹੀ ਨਹੀਂ ਆਇਆ।
ਚਲੋ ਜੀ। ਅੱਛਾ, ਅੱਜ ਤੁਰ ਕੇ ਜਾਣਾ। ਕਿੱਥੇ ਮੈਚ ਕਿੱਥੇ?
ਅੱਜ ਮੈਚ ਜਾਮਾ ਰਾਹ।
ਜਾਂ ਮਹਾਰਾਜ, ਤੁਰ ਕੇ ਜਾਵਾਂਗੇ ਅੱਜ।
ਆਉਣ ਡਈ ਆਪਣੀ ਗੱਡੀ ਪੈ ਪਿੱਛੇ।
ਅੱਛਾ।
ਮੈਂ ਕਿਹਾ ਓਨਾ ਚਿਰ ਇੱਕ ਰਾਣੀ ਆਪਾਂ ਘਰੇ ਡੱਕ ਆਏ ਆ, ਉਹ ਆਪਣੇ ਨਾਲ ਦੇ ਆਉਣ ਡਿਆ ਪਿੱਛੋਂ, ਘਰੋਂ ਤੁਰ ਪਏ ਆ।
ਸਲਫ ਨਹੀਂ ਵੱਜਦੀ ਉਹਨਾਂ ਦੀ ਗੱਲ।
ਅੱਛਾ।
ਤੇ ਚੱਲਦੇ ਆ ਅੱਜ।
ਠੀਕ ਆ।
ਹਾਂ।
ਦਿਨ ਬਹੁਤਾ ਲੱਗਾ ਨਾ ਅੱਜ ਫੇਰ?
ਹੂੰ।
ਦਿਨ ਫੇਰ ਬੜਾ ਲੱਗਾ ਅੱਜ।
ਗਰਮੀ ਬਹੁਤ ਜ਼ਿਆਦੀ।
ਮੈਚ ਤੇ ਤੁਰ ਕੇ ਜਾਇਆ ਕਰੀ।
ਓਹੋ।
ਗਰਮੀ ਕੱਲ ਵੀ ਬੜੀ।
Bouncer security, bouncer security.
ਕੱਲ ਕੱਲ ਤੇ Security.
Headphone ਘਰੇ ਰਹਿ ਗਏ, ਜਾਮੇ ਤੇ ਆਉਂਦਿਆ ਫੜਾਉਣ ਬੰਦ। ਜਾਮੇ ਤੇ ਆ ਰਿਹਾ, ਸਫਾਰੀ ਲੈ ਕੇ ਆ ਜਾ ਸੋਹਣਿਆ, ਮੀਂਹ ਆ ਗਿਆ। ਉਹ ਤਾਂ ਇੰਨਾ ਕੁ ਰੋਜ਼ ਤੁਰ ਕੇ ਜਾਇਆ ਕਰੀਏ, ਬੰਦਾ ਵਾਰਮ ਅਪ ਜਿਹਾ ਹੋ ਜਾਂਦਾ।
ਚਾਹੀਦਾ ਇੰਨਾ।
ਹਨਾ?
ਇਹੋ ਜਿਹੀ ਧੁੱਪ ਹੀ,
ਕਿਲੋਮੀਟਰ ਮਗਰੋਂ ਗੱਡੀ ਆ ਜੇ ਚੁੱਕਣ।
ਇਹੋ ਜਿਹੀ ਧੁੱਪ ਜ਼ਰੂਰੀ ਚਾਹੀਦਾ ਨਾ।
ਨਹੀਂ, ਵਧੀਆ ਵਾ।
ਹਾਂ। ਰਾਤੀ ਕੀ ਸਿਸਟਮ ਚੱਲਿਆ ਸੀ?
ਕਿੱਦਾਂ?
ਰਾਤੀ ਕੀ ਜਾਂਡੀਆਂ ਦਾ ਭੱਜ ਕੇ ਜਾਣਾ ਵਾ?
ਜਦ ਜਦ ਦਾ ਹੀ ਕਹਿੰਦਾ ਸੀ ਭੱਜ ਕੇ ਜਾਣਾ, ਮੈਂ ਕਿਹਾ ਚੱਲ ਭੱਜ।
ਅੱਛਾ।
ਤੇ ਬਾਅਦ ਚ ਕਿੱਲ- ਅੱਧਾ ਕਿਲੋਮੀਟਰ ਭੱਜਾ ਤੇ ਮੁੜ ਕੇ ਸਾਹ ਪੈ ਗਿਆ ਤੇ ਮੈਨੂੰ ਆਂਦਾ ਮੈਂ ਗੋਡੀ ਹੱਥ ਲਾ ਦਿੰਦਾ, ਰੁਕ ਜਾ। ਮੈਂ ਉੱਦਾਂ ਹੀ ਰੁਕ ਜਾਨਾ। ਆ ਗਿਆ ਧੂਮ ਧੂਮ ਚਾਲੇ ਧੂਮ ਚਾਲੇ ਧੂਮ। ਬਸ ਬ੍ਰੇਕਾਂ ਲਾ ਦੀਆਂ ਲੈ।
ਬਰੇ
ਚਾਚਾ ਨੂੰ ਨਾਲੇ ਖੜਨਾ ਹੀ।
ਬ੍ਰੇਕਾਂ ਫੇਲ ਮੈਂ ਕਮਾ ਜਹਾਜ਼ਾਂ ਦੇ।
ਮੋੜੇ ਮੋੜਦਾ। ਚੱਲ thank you, ਧੰਨਵਾਦ ਬ్రో।
ਗੇਂਦਰ ਚੱਲ ਰਿਹਾ ਕੁਲਵੀਰ ਦਾ।
ਆਏ ਨਹੀਂ ਅਜੇ, ਉਹ ਲਾਵਾਂ ਫੋਨ।
ਡੋਲਾ ਪੂਰਾ ਕਾਇਮ ਹੋ ਰਿਹਾ।
ਗੇਂਦਰ ਚੱਲ ਰਿਹਾ, ਛੱਲੀ ਪੂਰੀ ਬਣਦੀ ਆ, ਫਫਲਾ ਕੇ ਖਾ।
ਇਹ ਜ਼ਮੀਨ ਬਕਾਊ ਹੈ।
ਗੱਲਾਂ ਕੱਢੀਆਂ ਕੁਲਵੀਰ ਨੇ ਪੂਰੀਆਂ।
ਗੇਂਦਰ ਵਕਾਊ ਆਂਦਾ ਅੱਧ ਮੁੱਲ ਚ।
ਗੇਂਦਰ ਵਿਕਾਊ ਕਿ ਜ਼ਮੀਨ ਵਿਕਾਊ ਆ?
ਹਾਂ।
ਆਪਣੇ ਬੰਦੇ ਲੈ।
ਉਹਨੇ ਖੋਆ ਖੋਆ ਚੁੱਕ। ਉਹਨੀ ਉਹਨੀ ਉਹਨੀ।
ਟੋਨੀ ਬਿਜ਼ੀ ਆ ਰਿਹਾ, ਬਹੁਤ ਬਿਜ਼ੀ ਸ਼ਡਿਊਲ ਚੱਲਣ ਡਿਆ।
ਟੋਨੀ।
ਮੈਨੂੰ ਰਿਕਾਰਡਿੰਗ ਸੈਂਡ ਕਰਦਾ, ਮੈਨੂੰ ਸਮਝ ਨਹੀਂ ਲੱਗਦੀ ਕੀ ਹੁੰਦਾ।
ਗੱਲ ਤੇ ਅੱਧੀ ਕਰਦਾ ਉਹ।
ਕਿਹੜੀਆਂ ਕਰਦਾ, ਸੁਣਾਈ ਮੈਨੂੰ।
ਆਨ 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 ਆਨ।
ਸੁਣਾਵੀਂ ਕੀ ਕਹਿੰਦਾ?
ਵੇਖੀ ਵੇਖੀ, ਮੈਨੂੰ ਨੀ ਸਮਝ ਲੱਗੀ ਕੀ ਆਂਦਾ। ਇੱਧਰ ਦੇਖੀ,
ਚਲੋ, ਸਾਡੀ ਮਿੱਤਰ ਮੰਡਲੀ ਨਹੀਂ ਪਹੁੰਚ ਰਹੀ ਅਜੇ, ਸਾਡੇ ਸਪੋਰਟਰ, ਦੋਸਤ ਤੇ ਹੋਸਟ।
ਇੱਧਰ ਰੱਖੀ, ਇੱਧਰ ਇੱਧਰ ਇੱਧਰ। ਨਹੀਂ ਆ ਸੋਨ ਤਾਂ ਵੀ ਮਾੜਿਆ ਕੰਮ ਨੇ, ਤੈਨੂੰ ਸਮਝ ਲੱਗੀ?
ਐਂਡ ਹਰੀ ਐਂਡ।
ਸਹੀ ਨਹੀਂ, ਸੈਲਫ ਵਾਜੂ ਗੱਡੀ ਦਾ ਕੇ ਮਾਰ ਗਿਆ ਕੇ ਕਿੱਥੇ ਤੋਰਾ ਏ?
ਤੋਰ ਆਏ? ਕਿੱਥੋਂ ਤੋਰ ਆਏ ਆ? ਗੱਡੀ ਜਿਹੜੇ ਬਹਿਣ ਡਿਆ ਤੇ ਉਹ ਕਹਿੰਦਾ ਮੋੜ ਤੇ ਆ ਗਏ, ਤੇ ਉਹ ਕਹਿੰਦਾ ਗੱਡੀ 'ਚ ਬਹਿ ਗਏ, ਉਹ ਕਹਿੰਦਾ ਸਲਫ ਮਾਰ ਲਈ।
ਮਰਾਈਆ ਸੈਲਫ ਨਹੀਂ ਵਜੰਦੀ ਜਾ ਕੇ।
ਤਾਂ ਮੇਰਾ ਵੀਰ ਕਿੱਦਾਂ ਵੀਰ ਜੀ?
ਹੋਰ ਭਲਵਾਨ ਜੀ?
ਇਹ ਕੀ ਆ?
ਹੋਰ ਭਲਵਾਨ ਜੀ, ਠੀਕ ਠਾਕ ਜੀ? ਸਿਹਤਾਂ ਠੀਕ ਠਾਕ ਜੀ?
ਅੱਜ ਜਾਮਾ ਰਾਏ ਚੱਲੇ।
ਆ ਗਈ ਗੱਡੀ ਚਲੋ।
ਹੋਰ ਆ ਜਾਓ, ਚਾਹ ਪਾਣੀ ਪਿਆਈਏ।
ਬਸ ਜੀ ਭਲਵਾਨ ਜੀ, ਬਹੁਤ ਮਿਹਰਬਾਨੀ।
ਆ ਜਾਓ ਕਰੋ, ਲੰਘਦੇ ਟੱਪਦੇ।
ਮਹਾਰਾਜ ਨੇ
ਤੁਹਾਡੇ ਦਰਸ਼ਨ ਕਰਾਂਗੇ ਕਿਸੇ ਦਿਨ ਵਿਹਲੇ ਟਾਈਮ ਹੋ ਗਏ।
ਕੋਈ ਨਹੀਂ ਵੀਰੇ, ਆਇਓ ਜਦੋਂ ਮਰਜ਼ੀ ਮੇਰਾ ਭਰਾ, ਘਰ ਆਪਣਾ ਪਹਿਲਾ।
ਠੀਕ ਆ ਬਾਦਸ਼ਾਹ, ਹੋਰ ਪਰਿਵਾਰ ਸਭ ਘਰ ਠੀਕ ਠਾਕ ਆ?
ਸੌਂ ਲੱਗੇ ਮਹਾਰਾਜ ਦੀ ਸੌਂ ਲੱਗੇ।
ਇਹ ਕਿਹੜਾ ਵੇਲਾ ਸੌ ਲੱਗੇ ਮਹਾਰਾਜ ਦੀ।
ਚਲੋ ਚਲੋ ਠੀਕ ਹੈ ਵੀਰ ਜੀ,
ਚੰਗਾ ਜੀ, ਸਾਡੀ ਬਾਤ ਪਾਲਦੀ ਰਹਿੰਦੀ ਆ।
ਕੋਈ ਨਹੀਂ, ਆ ਜੀ ਵੀਰੇ, ਭਲਕੇ ਆ ਜੀ ਜਦੋਂ ਮਰਜ਼ੀ।
ਆ ਗਏ ਆ ਗਏ ਵੇਲੇ ਨਹੀਂ ਆ ਗਏ ਮੁੰਡੇ। ਤੇ ਆਪਾਂ ਕਿੱਥੇ ਬਹਿਣਾ ਵਾ? ਬਣਾ ਲਈਏ ਪਹਿਲਾਂ, ਖਲੋ ਜਾ।
ਉਹ ਗਾਂਬੋ
ਜਾ ਬਹਿ ਵਿੱਚ।
ਆਪਾਂ ਲੇਟ ਨਹੀਂ ਥੋੜੇ?
ਬਹੁਤ ਜ਼ਿਆਦਾ ਲੇਟ ਅੱਜ ਆਪਾਂ।
ਹੂੰ
ਤਾਂ ਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਨੀ ਦੇ ਕੋਈ ਵਿਚਾਰਾ।
ਮਾਲਕ ਮਿਹਰਾਂ ਕਰੇ ਵੀ ਸਾਡੀ ਟੀਮ ਬਾਬਾ ਲੱਧਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ ਚੜ੍ਹਦੀ ਕਲਾ ਕਰੇ ਮਾਲਕ, ਆਉਣ ਵਾਲੇ ਸੀਜ਼ਨ ਦੇ ਵਿੱਚ ਚੜ੍ਹਦੀ ਕਲਾ ਜੀ ਰਹੂ ਸਾਡੀ ਟੀਮ।
ਟੋਨੀ ਨੇ ਡੇਗ ਲਿਆ ਮਤਾ ਥੱਲੇ ਹੱਥ ਲੈ।
ਹਾਂ, ਨਵੇਂ ਨਵੇਂ ਚੋਬਰ ਤੁਹਾਨੂੰ ਵਿਖਾਈ ਦੇਣਗੇ।
ਹਾਂ,
ਚਲਾ ਫਿਰ।
ਕੁਝ ਨਵਾਂ ਦਿਖਾਵਾਂਗੇ ਤੁਹਾਨੂੰ।
ਹਾਂ, ਕੁਝ ਨਵਾਂ ਦਿਖਾਵਾਂਗੇ ਤੁਹਾਨੂੰ, ਕੁਝ ਨਵੇਂ ਪਲੇਅਰ ਦਿਖਾਵਾਂਗੇ ਟੀਮ 'ਚ।
ਦੋ ਵਾਰ
ਇੱਕ ਆਹ ਟੋਨੀ,
ਤੂੰ ਵੀ ਵਿੱਚ ਹੀ ਸਿੱਧਾ
ਹਾਂ, ਕੁਝ ਨਵੇਂ ਚਿਹਰੇ ਭਾਵੇਂ।
ਟੋਨੀ ਵੀ ਕਰ ਰਹੇ ਆ ਸੈੱਟ।
ਹਾਂ, ਅੱਗੋਂ
ਬਾਬਾ
ਆਉਣ ਵਾਲੇ ਟਾਈਮ 'ਚ ਪੂਰੀ ਮੁੰਡਾ ਕਹਿੰਦਾ ਕੁੱਤੀ ਪਾਊਗਾ।
ਮਾਲਕ ਕਿਰਪਾ ਕਰੇ।
ਹਾਂਜੀ, ਤਿਆਰੀ ਆ ਪੂਰੀ
ਫੁੱਲ ਫੁੱਲ ਵੇਖੀ ਪੁੱਠੀਆਂ ਪਾਉਂਦਾ ਕਿੱਦਾਂ।
ਇਸ ਟੀਮ ਦੇ ਸਪਾਂਸਰ ਸਾਰੇ ਮੇਰੇ ਵੀਰ ਹਰਪਾਲ ਹੋਣੀ ਗੋਇੰਦਵਾਲ ਸਾਹਿਬ ਤੋਂ, ਜੱਗਾ ਪੱਤੂ, ਸਾਰੇ ਜਿੰਨੇ ਵੀ ਆ ਮਾਝਾ ਗਰੁੱਪ, ਸਾਹਿਲ ਮਲੀ ਗਰੁੱਪ, ਸਾਰੇ ਟੀਮ ਦੇ ਸਪਾਂਸਰ ਆ।
ਦੰਦਾਂ ਨਾਲ ਕਹਿੰਦੇ।
ਵੱਧ ਚੜ੍ਹ ਕੇ ਕੁਝ ਨਵਾਂ ਐਲਾਨ ਵੀ ਅਸੀਂ ਕਰਾਂਗੇ ਪ੍ਰੀਤ ਦੇ ਲਈ ਮੇਲੇ ਤੇ, ਜੋ ਬਾਬਾ ਲੱਧਾ ਸਾਹਿਬ ਸਾਲਾਨਾ ਜੋੜ ਮੇਲਾ ਹੋਵੇਗਾ, ਉਸ ਤੇ ਉਸ ਤੋਂ ਪਹਿਲਾਂ ਐਲਾਨ ਕਰਾਂਗੇ ਕੁਝ ਪ੍ਰੀਤ ਦੇ ਲਈ ਨਵਾਂ।
ਮੇਲੇ ਤੇ।
ਉਹ ਸਰਪ੍ਰਾਈਜ਼ ਰਹੂਗਾ ਜੇ।
ਹਾਂ, ਸਰਪ੍ਰਾਈਜ਼ ਦੇਵਾਂਗੇ ਉਹ ਪ੍ਰੀਤ ਨੂੰ ਅਸੀਂ ਸਾਰੇ ਮੇਰੇ ਵੀਰ ਜਿੰਨਾ ਵੀ ਮਾਝਾ ਗਰੁੱਪ ਆ।
ਹਾਂ।
ਕੋਈ ਤਗੜਾ ਦਾਂ ਵੀ।
ਹਾਂ, ਕੁਝ ਵੱਖਰਾ ਹੀ ਕਰਕੇ ਦੇਵਾਂਗੇ ਪ੍ਰੀਤ ਨੂੰ।
ਕੀਤੀ ਉਸ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਅੱਜ ਕਹਿੰਦੇ ਹਰਪਾਲ ਹੋਣੀ ਵੱਡੇ ਵੀਰ ਨੇ, ਅੱਜ ਰੇਸ਼ਮ ਦੇ ਪਿੰਡ ਰੌਣਕਾਂ ਨੇ, ਪਰ ਕਹਿੰਦੇ ਕਮਲ ਸਾਡਾ ਵੀਰ ਕਮਲ ਇਹ ਦੁਨੀਆ ਦੇ ਵਿੱਚ ਨਹੀਂ ਰਿਹਾ। ਮੈਂ ਕਮਲ ਦੇ ਪਰਿਵਾਰ ਦਾ ਧੰਨਵਾਦ ਕਰਦੇ ਕਿਉਂਕਿ ਪਹਿਲੀ ਵਾਰੀ ਰੇਸ਼ਮ ਵਰਗੇ ਵੀਰ ਮਿਲੇ, ਉਹ ਕਮਲ ਕਰਕੇ ਮਿਲੇ ਸਾਨੂੰ, ਪਰ ਦੁੱਖ ਹੈ ਕਿ ਮੇਰਾ ਵੀਰ ਇਹ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਭਾਣੇ ਵਾਪਰ ਜਾਂਦੇ ਆ, ਇਹ ਮਰਸੂ ਜਾਂਦੇ ਪੈਂਦੇ ਆ। ਇਹ ਪਹਿਲੀ ਕੌਡੀ ਪੈਣ ਲੱਗੀ ਆ ਬਰਬਰਾ ਹੋਇਆ, ਉਧਰ ਜੱਫਾ ਪੈਂਦਾ, ਉਧਰ ਜੱਫਾ ਪੈਂਦਾ, ਇਹ ਬਰਾਬਰ ਦੀਆਂ ਧਾਗੀਆਂ। ਕੌਣ ਮੋੜੂ ਇਹਨੂੰ, ਕੌਣ ਫੜੂ ਇਹਨੂੰ, ਕੌਣ ਰੋਕੂ? ਨੰਬਰ ਜਾਫੀਆਂ ਦਾ। ਸਮਕਾਲੀ ਖਿਡਾਰੀ ਬਣੇ ਮਹਿਤਾਬ ਸਿੰਘ, ਡੀਏਵੀ ਜਲੰਧਰ ਦੀ ਟੀਮ ਦਾ ਮਹਾਨ ਸਟਾਪਰ ਬਣੇ, ਗਿੰਦੇ ਵੀ ਖੇਡਦੇ ਅੱਜ ਵੀ ਚਰਚੇ ਹੁੰਦੇ ਉਹਨਾਂ ਦੇ ਪਿੰਡਾਂ ਦਾ ਨੌਜਵਾਨ ਦੇਖਦੇ ਆ। ਗੋਰੇ ਨੇ ਕਬੱਡੀ ਪਾ ਦਿੱਤੀ ਹੈ, ਚਿਰਾਗ ਦਿਨ ਫੇਰ ਤਿਆਰ ਹੈ। ਹੁਣ ਭਾਈ ਲੱਧੂ ਦਾ ਪ੍ਰੀਤ ਲੱਗਣ ਨੂੰ ਫਿਰਦਾ, ਪ੍ਰੀਤ ਲੱਗਣ ਨੂੰ ਫਿਰਦਾ, ਬਾਹਲੇ ਚਿਰਦਾ, ਪ੍ਰੀਤ ਲੱਗਣ ਨੂੰ ਫਿਰਦਾ। ਏ ਬੱਲੇ ਬੱਲੇ, ਕਬੱਡੀ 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 ਹੁੰਦੀ ਹੋਈ ਸਾਹ।
ਮੱਲ ਭਿੜ ਗਏ, ਇੱਕ ਗੱਲ ਪੱਕੀ ਆ ਬਰਿੰਦਰਾ, ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਯਾਰ ਰੱਬ ਜਾਣਦਾ। ਇਧਰਲੀ ਸਾਈਡ ਦੇਖਦੇ ਭੀਮ ਦੀ ਕਬੱਡੀ ਪੈ ਰਹੀ ਹੈ। ਉਹ ਭੀਮ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਜਦੋਂ ਦਾ ਕਬੱਡੀ ਵਾਲੇ ਪਾਸੇ ਆਇਆ, ਉਹਨੇ ਕਹਿੰਦੇ ਗਰੀਬੀ ਮੁੱਕੀਆਂ ਮਾਰ ਮਾਰ ਕੇ ਘਰੋਂ ਕੱਢੀ ਹੈ। ਉਹ ਗਰੀਬੀ ਦਾ ਦੋ ਹੱਥ ਕੀਤੇ ਆ, ਪਰ ਪ੍ਰੀਤ ਇਹ ਦਾ ਪੇਚਾਂ ਦੀ ਪਟਾਰੀ ਆ ਮੇਰੇ ਮਿੱਤਰੋ। ਉਹ ਬੰਦ ਕਰਦੇ ਵੀ ਭੱਜ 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 ਭੱਜ, ਮਾਸੀ ਦਾ ਪੁੱਤਾ ਕਿੱਧਰ ਦੀ ਭੱਜਦਾ। ਇਹ ਤਾੜੀ ਪੁਲਿਸ ਮਰਾਊ, ਤਾੜੀ ਨਾ ਬੰਦ ਹੋਣ ਦੇ, ਪਤਾ ਲੱਗੇ ਜੰਮ ਵਾਲਾ ਖੜਕਾ ਹੁੰਦਾ, ਉਹ ਪਤਾ ਲੱਗੇ।
ਕਰਿਆਲੇ ਪੁੱਤ ਉਹ ਸੱਤਰ ਕਿਲੋ ਤੋਂ ਵੱਧ ਬੰਦਾ ਰੱਖਦੇ ਆ।
ਉਹ ਆਪਾਂ ਨੂੰ ਉਦੋਂ ਨੂੰ ਵੇਟ ਵੂਟ ਕਰ ਲੈਣਾ ਯਾਰ, ਕਿ ਸਿਆਲ ਸਰੀਰ ਤਕੜਾ ਕਰ ਲੈਣਾ।
ਵੇਟ ਵਧਾਓ, ਮਿਹਨਤ ਲਾਓ, ਸੱਤਰ ਕਿਲੋ ਵੇਟ ਕਰੋ।
ਹਾਂਜੀ ਹਾਂਜੀ। ਹੁਣ ਫਿਰ ਘਲਾ ਦੇ ਲੱਗੇ ਜੇ ਬਾਹਰ।
ਕਿੱਦਣ ਜਾਣਾ ਤੁਸੀਂ ਪਿੰਡ ਨੂੰ?
ਅਸੀਂ ਪਿੰਡ ਨੂੰ ਥੋੜੇ ਦਿਨਾਂ ਤੱਕ ਚੱਲ ਜਾਣਾ, ਸੋਮਵਾਰ ਚੱਲ ਜਾਣਾ। ਹਾਂਜੀ।
ਹੈਂ, ਕਿੱਥੇ ਜਾਣਾ?
ਪਿੰਡ ਨੂੰ।
ਕਿਹੜੇ ਨੂੰ?
ਆਪਣੇ ਨੂੰ।
ਕਾਹਤੋਂ?
ਚੱਲੀਏ ਨਾ।
ਕੀ ਹੋ ਗਿਆ?
ਜਾਣਾ ਨੀ ਨਾ।
ਤੇ ਨਹਾ ਧੋ ਕੇ ਜਾਵਾਂਗੇ। ਹਵੇ ਤਾਂ ਠੰਡੇ ਹੋ ਗਏ।
ਐਡੀ ਕੀ ਕਾਹਲੀ ਆ?
ਆ ਕਹਿੰਦਾ ਚੱਲੀਏ ਹੁਣੇ ਹੀ ਤੁਰੀਏ ਇਹ।
ਭਲਵਾਨ ਜੀ ਹੁਣ ਕੁੱਤੀ ਪਾ ਦੋ ਹੁਣ ਭਲਵਾਨ ਜੀ।
ਆਂਦਾ ਹੁਣੇ ਚੱਲ ਗਏ ਤੇ
Preet Ladhu ladhu
ਨਹਾਉਣ ਵੀ ਨਹੀਂ ਦੇਣ ਦਿਆ।
ਉਹ ਦੂਜਾ ਹੁਣ ਕੇ ਉਹ ਮਲੇਸ਼ੀਆ ਦਾ ਸੀਜ਼ਨ ਹਾਲੇ ਚੱਲੂਗਾ ਭਲਵਾਨ ਜੀ?
ਉਹਨਾਂ ਗੱਡੀ ਉਹ ਗੱਡੀ ਤੇ ਗਏ ਸੀ।
ਉਹ ਪਤਾ ਨਹੀਂ ਬਹੁ ਮਹੀਨੇ ਕੇ ਬਾਅਦ ਕਹਿੰਦੇ ਮੈਚ ਮੂਚ ਉਹਨੂੰ ਘੱਲਣ ਲੱਗੇ। ਵੇਖੋ ਹੁਣ ਮਹਾਰਾਜ ਕੀ ਕਰਦਾ ਪ੍ਰਮਾਤਮਾ।
ਉਹ ਤਰ੍ਹਾਂ ਹੁਣ ਵਧੀਆ ਖੇਡਣ ਡਿਆ ਪਿਆ ਵਾ।
ਵਧੀਆ ਵਧੀਆ
ਹਾਂਜੀ। ਉਹ ਨਾਲੇ ਹੈਗਾ ਵੀ ਉਹ ਹਾਸੇ ਮਖੌਲ ਜਿਹੇ ਵਾਲਾ ਬੰਦਾ।
ਵਧੀਆ।
ਉਹ ਤਾਂ ਪੁੱਠੇ ਨਾਂ ਦੇ ਉਹਦੇ ਬੜੇ ਆ, ਉਹਨੂੰ ਕਾਣਾ ਆਂਦੇ ਆ, ਉਹ ਟਿੱਬਾ।
ਅੱਛਾ,
ਜੀਟੀ ਉਹਦੇ ਪਿੰਡ ਦੇ ਹੀ ਤੁਸੀਂ?
ਮਜੀਠੀਏ ਦੇ ਨਾਂ ਦੱਸਣ ਡਿਆ ਈ।
ਹਾਂਜੀ ਹਾਂਜੀ, ਗਵਾਂਢੀ ਸਾਡਾ।
ਉਹਦੇ ਪਿੰਡ ਦੇ ਆ।
ਠੀਕ ਆ।
ਬਹੁਤ ਸੋਹਣਾ, ਥੋੜਾ ਢਿੱਲਾ ਖੇਡਦਾ ਵਾ।
ਜੀਠੀਆ ਕਿਹੜਾ?
ਮਜੀਠੀਆ ਆਬੇ ਅਜੇ ਅਜੇ ਜਿਹਨੂੰ ਆਂਦੇ, ਅਜੇ ਮਜੀਠੀਆ ਜਿਹਨੂੰ ਆਂਦੇ।
ਭੱਜਿਆ ਕਿਉਂ ਨਹੀਂ ਜਾਂਦਾ? ਪੱਟ ਭਾਰੇ ਕਰ ਲਏ ਆ।
ਅਬੇ।
ਪੌੜੀ ਲਾਇਆ ਕਰ ਹੁਣ,
ਹਾਂ, ਹਾਂਜੀ ਹਾਂਜੀ, ਅਜੇ
ਇਹਨੂੰ
ਫੁੱਖ ਨਹੀਂ ਲਾਉਣਾ।
ਜਿਹਨੂੰ।
ਤਾਂ ਕਦੇ ਵੇਖਿਆ ਨਹੀਂ ਮੈਂ।
ਹਾਂਜੀ।
ਪੌੜੀ ਲਾਇਆ ਕਰ ਪੌੜੀਆਂ, ਸਪੀਡ ਵਰਕ ਫੁੱਟ ਵਰਕ ਨਹੀਂ ਹੈਗਾ।
ਕਿੱਥੇ ਕਰਦਾ?
ਮੈਂ ਉਹਦੇ ਉਧਰ ਉਹਨਾਂ ਦੇ ਪਿੰਡ ਹੀ ਆ ਭਲਵਾਨ ਦਾ ਪਿੰਡ। ਸਾਡਾ ਪਿੰਡ ਆ ਬਡਾਲਾ,
ਕਿਹੜਾ ਪਿੰਡ?
ਅੱਛਾ।
ਜਿੱਥੇ ਭਲਵਾਨ ਦੀ ਮਾਸੀ ਆ।
ਮੇਰੀ ਆ।
ਅੱਛਾ, ਤੁਹਾਡੀ ਆ
ਦੋਵਾਂ ਦੀ
ਆ ਮਾਸੀ ਆ।
ਸਕਰੀਤਾਂ ਹੋਣੀ ਜਿਹੜੇ ਆ।
ਸਿਗਰਟ
ਕਿਰਤਨ।
ਆਹੋ ਆਹੋ।
ਸਿਗਰਟ ਕਰਤੇ ਆ।
ਗੁਰਤੇਜ ਹੋਣੀ।
ਰਿਸ਼ਤੇਦਾਰੀ ਨਿਕਲ ਆਈ ਫਿਰ ਤੇ।
ਕਿੰਨੇ ਦਿਨ ਹੋ ਗਏ ਆਇਆਂ ਨੂੰ ਮਾਸੀ ਕੋ? ਤੁਸੀਂ ਵੀ ਮਾਸੀ ਕੋ, ਇਹ ਵੀ ਮਾਸੀ ਕੋ ਆਇਆ ਆਦੀ, ਇਹ ਵੀ ਆਦੀ ਮਾਸੀ ਕੋ ਆਇਆ।
ਮਾਸੀ ਦਾ ਇਹ ਮਾਸੀ ਗਾਇਆ।
ਇਹ ਮਾਸੀਆਂ ਮਾਸੀਆਂ ਦੇ ਰਲ ਗਏ ਅੱਜ।
ਮੈਨੂੰ ਅੱਜ ਦਸ ਕੁ ਦਿਨ ਹੋ ਚੱਲੇ।
ਚੰਗੇ ਡੇਰੇ ਲਾਏ ਪੱਕੇ ਹੀ ਇਹਨਾਂ।
ਉਹ ਨਹੀਂ, ਉਹ
ਮੈਂ ਆਇਆ ਕੋਲੋਂ ਦੀ ਲੰਘਣ ਡਿਆ ਤੇ ਛੱਪਾ ਲਾ ਕੇ, ਮਹਾ ਮੈਂ ਲੰਘਣ ਡਿਆ, ਸਾਹ ਚੜਿਆ ਤੇ ਮੈਨੂੰ ਪਤਾ ਕੀ ਆਂਦਾ ਖਲੋਇਆ।
ਆਇਆ ਫਿਰ।
ਉਹ ਸੁਣ ਤੇ ਲੈ, ਸੁਣ ਤੇ ਲੈ, ਮੈਨੂੰ ਪਤਾ ਕੀ ਆਂਦਾ, ਭਲਵਾਨ ਜੀ ਫੋਟੋ ਖਿਚਾਇਓ।
ਨਹੀਂ ਆਂਦਾ ਕੀ?
ਤੇ ਮੈਂ ਖਲੋਂਦਾ ਖਲੋਂਦਾ ਖਲੋਣ ਹੀ ਲੱਗਾ, ਉਹ ਖਿਚਾਲਾ। ਮੈਂ ਕਿਹਾ ਗੁਰੂ ਕੀ ਹੋ ਗਿਆ? ਮੈਂ ਕਿਹਾ ਵੀਰ ਤੇਰੇ ਲਈ ਖਲੋਣ ਡਿਆ ਮੈਂ। ਗੁਰੂਆ ਮੈਂ ਖਲੋ ਗਿਆ। ਮੈਂ ਤੂੰ ਤੇ ਦਾਬਾ ਮਾਰਿਆ ਮੈਨੂੰ। ਗੁਰੂਆ ਆੜਾ ਤੂੰ ਉੱਥੋਂ ਤੇ ਦੀਦਾ ਨੀ ਨਾ ਤੇਜ਼ ਹੀ ਓਏ। ਗੁਰੂਆ ਤੂੰ ਮਿਹਨਤ ਲਾ, ਤੂੰ ਤੇ ਮਾਰਿਆ ਏਡਾ ਵਧੀਆ ਜਾਫੀਆਂ ਲਿਆ ਵਿਖਾਈਏ ਵਲੌਗ ਚ।
ਵਿਖਾ ਕਬੱਡੀ ਇੱਕ।
ਮਾਰਿਆ ਕਿੰਨੇ ਗੁਣ ਤੇਰੇ ਚ। ਆ ਲੱਗਾ ਮੁੰਡਾ।
ਇਹ ਛਾਕੇ ਵਰਗਾ ਹੀ ਸਾਗਾ ਦਿਆਲਪੁਰੀਆ ਜਾਣਾ।
ਗੁਰੂਆ ਤੂੰ ਤੇ ਬਹੁਤ ਪੱਕਾ। ਕਿੰਨੀ ਉਮਰ ਹੋ ਗਈ ਤੇਰੀ?
ਉਮਰ ਦੱਸ।
ਉਮਰ ਵੀ ਦੱਸ ਹੁਣ ਆਪਦੀ।
ਬਹੁਤ ਸੋਹਣਾ ਗੁਰੂ।
ਕੀ ਉੱਡ ਦੱਸ, ਉਧਰ ਮੂੰਹ ਕਰਕੇ ਉਮਰ ਦੱਸ ਆਪਦੀ ਨਾ।
ਉੱਨੀ ਉੱਨੀ ਵੀਹ
ਉੱਨੀ ਕੇ ਵੀਹ, ਉੱਨੀ ਵੀਹ ਤਿੰਤਾਲੀ ਹੋ ਗਈ।
ਉੱਨੀ ਵੀਹ ਸਾਲ।
ਉੱਨੀ ਕੇ ਚਾਰ ਦਾ ਤੇ ਬਹੁ ਮਿਹਨਤ ਲਾ ਮੇਰਾ ਵੀਰ, ਆਪਾਂ ਤੈਨੂੰ ਉਤਸ਼ਾਹ ਕਰ ਸਕਦੇ ਆ, ਬਾਕੀ ਤੂੰ ਨਹੀਂ ਮੌਕਾ ਤੈਨੂੰ ਦੇ ਦਾਂਗੇ।
ਦੋ ਹਜ਼ਾਰ ਦੋ ਹਜ਼ਾਰ ਚਾਰ ਦਾ ਜਨਮ ਹੈ।
ਮਿਹਨਤ ਲਾ ਮੇਰਾ ਵੀਰ, ਐਵੇਂ ਨਾ ਪੁੱਠੇ ਕੰਮ ਨਾ ਕਰੋ, ਮਿਹਨਤ ਲਾਓ ਕੋ ਬਣ ਜਾਓ। ਮਿਹਨਤ ਲਾ, ਸੱਚੀ ਸੀਰੀਅਸ ਕਹਿਣ ਦਿਆ ਈ।
ਜਦੋਂ ਭਲਵਾਨ ਜੀ ਉਹ ਆ ਗਿਆ ਫਿਰ ਮਜੀਠੀਆ ਬਾਹਰੋਂ, ਤੇ ਉਦੋਂ ਫਿਰ ਖੇਡੂਗਾ ਭਾਈ ਲੱਡੂ।
ਬਾਹਰੋਂ ਕਿੱਥੇ ਆਉਣਾ ਉਹਨੂੰ ਮਾਮਾ, ਰਹਿਣ ਦੋ ਉਹਨੂੰ ਵਿਚਾਰੇ ਨੂੰ, ਚਾਰ ਪੈਸੇ ਕਮਾਉਣ ਦੋ ਜਾਣ ਦੋ।
ਭਾਜੀ ਮੇਰਾ ਭਾਰ ਨਹੀਂ ਵੱਧਦਾ ਮੇਰਾ।
ਪੁੱਤ ਵਧੂਗਾ ਭਾਰ, ਤੂੰ ਮਿਹਨਤ ਆ ਵਧੂਗਾ।
ਉੱਤੇ ਖੇਡ
ਮਿਹਨਤ ਭਾਜੀ ਮੈਂ ਲਾਉਂਦਾ ਨਹੀਂ।
ਬਾਊ ਨਾਲ ਡਾਈਟ ਵੀ ਪ੍ਰੋਪਰ ਲੈ, ਫਿਰ ਵਧੂਗਾ ਭਾਰ। ਕਿਉਂ ਨਹੀਂ ਵੱਧਦਾ? ਵੱਧਦਾ ਹੈ ਭਾਰ, ਵਧੂਗਾ।
ਮੈਂ ਹਿਮਾਚਲ ਤੋਂ ਮੈਂ ਕਦੇ
ਮੈਂ ਲੈ ਦੂੰਗਾ ਡਾਈਟ ਤੈਨੂੰ, ਬਸ ਮੈਨੂੰ ਫੋਨ ਕਰ ਲਈ ਬਸ। ਹੋਰ ਦੱਸ ਕੀ ਚਾਹੀਦਾ ਤੈਨੂੰ, ਲੈ ਦਾਂਗੇ। ਬਥੇਰਿਆਂ ਦੀ ਹੈਲਪ ਕਰੀਦੀ ਆ, ਤੇਰੀ ਵੀ ਕਰ ਦਾਂਗੇ। ਹੋਰ ਦੱਸ, ਕੋਈ ਚੱਕਰ ਨਹੀਂ ਬਾਊ, ਐਡੀ ਨਹੀਂ, ਐਡਾ ਨਹੀਂ ਮਸਲਾ, ਲੈ ਦਾਂਗੇ।
ਭਲਵਾਨ ਜੀ, ਸੱਤਰ ਕਿਲੋ ਮੈਂ ਭਾਰ ਕਰਦਾ, ਮੈਨੂੰ ਆਪਣੇ ਨਾਲ ਘਰਿਆਲੇ ਖੜੋ।
ਬਾਊ ਤੁਸੀਂ ਮਿਹਨਤ ਲਾਓ, ਭਾਰ ਕਰੋ, ਤੁਸੀਂ ਆ ਜਾਇਓ ਘਰਿਆਲੇ, ਵਿਖਾ ਦੂੰਗਾ ਤੁਹਾਨੂੰ।
ਚਲੋ ਠੀਕ ਹੈ।
ਭਾਈ ਫਿਰ ਦੇ ਦੋ।
ਹੁਣ ਤੇ ਮੈਂ ਭਾਰੀ ਮੈਂ ਮਜੀਠੀਆ ਨੂੰ ਕਿਹਾ ਸੀ, ਤੇ ਮਜੀਠੀਆ ਆਂਦਾ ਕੋਈ ਨਹੀਂ, ਵੇਟ ਵੂਟ ਵਧਾ ਦੇ, ਕਰ ਸਰੀਰ ਤਗੜਾ, ਤੈਨੂੰ ਮੈਂ ਖੜੂੰਗਾ।
ਲਿਖ ਨੰਬਰ।
ਆਂਦਾ ਸਿਆਲ ਤੇ ਆਂਦਾ ਭਾਰ ਭੂਰ ਵਧਾ ਲਾ ਮਜੀਠੀਆ।
ਮਿਹਨਤ ਲਾਇਆ ਕਰ।
ਹਾਂਜੀ ਹਾਂਜੀ, ਮਿਹਨਤ ਮੈਂ ਕਰ ਦੇਣੀ ਉਸਤਾਦ ਜੀ, ਸਰੀਰ ਤਗੜਾ ਕਰ ਲਾ ਸਿਆਲ ਤੇ।
ਮਾਮਾ ਜੇ ਤੈਨੂੰ ਕੌਡੀ ਆਉਂਦੀ ਤੇ ਤੂੰ ਇਹਨਾਂ ਕੀ ਮੌਕਾ ਕਿਹੜਾ ਵੇਨਾ ਹੈ? ਤੇਰੇ ਵਰਗਾ ਸਰੀਰ, ਤੇਰੇ ਵਰਗਾ ਸਰੀਰ ਤੇ ਬੰਦੇ ਦੇ ਜਿੱਥੇ ਮਰਜ਼ੀ ਰੰਗ ਫੜ ਸਕਦਾ ਨਿੱਕਾ।
ਭਾਜੀ ਮੈਂ ਭਾਜੀ ਇੱਥੇ ਮੈਂ ਗਿਆ ਸੀ, ਇਹਨਾਂ ਨੂੰ ਬੋਲਿਆ ਮੈਂ ਮੈਨੂੰ ਖਿਡਾਇਓ ਕਹਿੰਦੇ ਨਹੀਂ।
ਓਏ ਉਹਨਾਂ ਖਿਡਾਇਆ ਨਹੀਂ ਭਾਈ ਇਹ
ਉਹ ਕਿਸੇ ਵੱਲ ਨਾ ਵੇਖ, ਖੜਾਉਂਦਾ ਕੋਈ ਨਹੀਂ ਹੁੰਦਾ। ਮਿਹਨਤ ਲਾ ਕੇ ਥੋੜਾ ਬਹੁਤਾ ਸਿੱਖ ਕੇ ਫੇਰ ਹੀ ਅਗਲੇ। ਅੱਜ ਕੱਲ ਜ਼ੀਰੋ ਲੈਵਲ ਤੋਂ ਬਾਂਹ ਨਹੀਂ ਕੋਈ ਫੜਦਾ। ਜਿੰਨੇ ਵੀ ਪਲੇਅਰ ਵੇਖੀ ਜਿਹੜੇ ਮੌਕਾ ਦਿੰਦੇ ਆ ਨਾ, ਬਸ ਕਰ ਮਾੜਾ ਮੋਟਾ ਪਲੇਅਰ ਮੇਲੇ ਨਿੱਕੇ ਮੋਟੇ ਖੇਡਦਾ ਹੁੰਦਾ, ਉਹਨਾਂ ਚੋਂ ਪਲੇਅਰਾਂ ਨੂੰ ਫੜਿਆ ਜਾਂਦਾ।
ਉੱਥੇ ਲਾਉਂਦੇ ਆ ਪਲੇਅਰ ਘਰਿਆਲੇ
ਤੁਸੀਂ ਇਹ ਆਸ ਰੱਖਣੀ ਆ, ਅਸੀਂ ਆਪਣੇ ਆਪ ਨੂੰ ਸੌ ਤੇ ਕਰੀਏ, ਕਾਬਲੀਅਤ ਕਰੀਏ ਆਪਣੇ ਆਪ 'ਚ ਖੇਡਣ ਦੀ, ਸਿੱਖੀਏ ਤੇ ਸਾਨੂੰ ਆਪੇ ਕੋਈ ਪਛਾਣ ਕੇ ਤੇ ਮੌਕਾ ਦਊਗਾ ਉਹਨੂੰ ਵੇਖ ਕੇ। ਜੇ ਤੂੰ ਕਵੇਂ ਹੁਣ ਤੋਂ ਤੈਨੂੰ ਅੱਜ ਤੋਂ ਮੌਕਾ ਦੇ ਦੂੰ, ਉਹ ਵੀ ਝੂਠੀ ਗੱਲ ਆ, ਮੈਂ ਤੈਨੂੰ ਲਾਰਾ ਲਾਵਾਂ।
ਭਾਜੀ ਜਦੋਂ ਮਾਝੇ ਦੇ ਉੱਧਰ ਜਾਈਦਾ ਫਿਰ ਵੇਟ ਵੂਟ ਤੇ ਕੋਈ ਪੈਸਾ ਪੂਸਾ ਨਹੀਂ ਮਿਲਦਾ।
ਵੇਟ ਵਾਲੀ ਕੌਡੀ ਨਾ ਖੇਡ ਮੇਰਾ ਵੀਰ, ਉੱਥੇ ਤਾਈਓ ਤੇਰਾ ਕੱਦ ਨਹੀਂ ਵੇਟ ਨਹੀਂ ਵੱਧਦਾ।
ਮੈਂ ਵੇਟ ਤੇ ਹੋ
ਕਿੰਨਾ ਚਿਰ ਹੋ ਗਿਆ ਖੇਡਦੇ ਨੂੰ
ਹੋ ਜਾਣੇ ਛੇ ਪੰਜ ਛੇ ਸਾਲ।
ਮਾਮਾ? ਪੰਜ ਛੇ ਸਾਲ ਸਾਨੂੰ ਓਪਨ ਖੇਡਦੇ ਨੂੰ ਸ਼ੁਰੂਆਤ ਕੀਤੀ ਨੂੰ, ਅਠਾਰਾਂ ਅਸੀਂ ਕੀਤੀ ਤੇ ਉਸ ਹਿਸਾਬ ਨਾਲ ਤੂੰ ਹਿਸਾਬ ਲਾ ਵੀ ਤੂੰ ਤੇ ਫਿਰ ਮਾਮਾ ਅਹ, ਸਰੀਰ ਪਕਾ ਲਿਆ ਵੇਟ। ਤੂੰ ਪੰਤਾਲੀ ਕਿਲੋ ਖੇਡਦਾ ਹੋਣਾ ਤੇ ਬਸ ਫਿਰ
ਹਾਂ ਹਾਂ, ਸੱਠ ਪੈਂਹਠ ਵੀ ਖੇਡਦੇ ਮੈਂ ਪੰਤਾਲੀ।
ਸੱਠ ਪੈਂਹਠ, ਉਹ ਤੂੰ ਨਿੱਕਾ ਵਾ, ਤੂੰ ਚੀੜਾ ਕੀਤਾ ਸਰੀਰ ਮਾਮਾ। ਤੁਹਾਡੇ ਤੇ ਨਿੱਕੇ ਮੈਨੂੰ ਹੁਣ ਮੈਂ ਕੀ ਬੋਲਾਂ, ਦੂਜੀਆਂ ਗੋਲੀਆਂ ਵੀ ਖਾਂਦੇ ਵੇਟ ਘਟਾਉਣ ਵਾਲੀਆਂ
ਨਹੀਂ ਨਹੀਂ
ਸਹੀ ਗੱਲ ਭਲਵਾਨ ਜੀ, ਕਈ ਮੈਚਾਂ 'ਚ ਖਿੱਚ ਕੇ ਆਉਂਦੇ ਆ।
ਖਾਂਦੇ ਯਾਰ। ਅਸੀਂ ਜਦੋਂ ਅਸੀਂ ਵੇਟ ਖੇਡਦੇ ਨੇ, ਸਾਡੇ ਨਾਲ ਬੜੇ ਖਾਂਦੇ ਹੁੰਦੇ ਸੀ, ਪਰ ਅਸੀਂ ਵੇਟ ਵੱਲ ਨਹੀਂ ਧਿਆਨ ਦਿੱਤਾ। ਉਹ ਗਲਤ ਗੱਲ, ਹੁਣ ਕਿਸੇ ਨੂੰ ਕੀ ਕਹੀਏ, ਨਹੀਂ ਕੋਈ ਮੰਨਦਾ ਨਹੀਂਗਾ। ਇੱਥੇ ਹੁਣ ਹਾਂ ਕਹਿ ਜਾਂਦੇ ਸਾਰੇ ਵੀ ਠੀਕ ਆ ਭਲਵਾਨ ਜੀ, ਪਰ ਉਹ ਬਹੁ ਅਗਲੇ ਗਾਂਹ ਔਖਾ। ਜਿੰਨੀ ਕਿ ਚਲੋ ਸਾਨੂੰ ਨੌਲੇਜ ਹੈਗੀ ਮਾੜੀ ਮੋਟ ਪਤਾ, ਪਰ ਨਹੀਂ ਆਪਾਂ ਅੱਗੇ ਜਾਣਾ, ਆਪਾਂ ਵੇਟ ਨਹੀਂ ਖੇਡਣੀ। ਵੇਟ ਵਾਲੀ ਉੱਥੇ ਰਹਿ ਜਾਂਦੀ ਆ। ਵੇਟ ਹੁੰਦੀ ਆ ਸਿਰਫ ਹੌਲੀ ਹੌਲੀ ਬਰਾਬਰ ਦੇਣਾ, ਬੰਦਾ ਭਿੜ ਭਿੜ ਕੇ ਤੇ ਗਾਂਹ ਵੱਧਦਾ।
ਹਾਂਜੀ।
ਜਦੋਂ ਪ੍ਰਾਈਜ਼ ਵਧੀਆ ਹੋ ਜਾਂਦਾ ਤੇ ਅਗਲੇ ਵੇਖ ਕੇ ਵੇਟ ਨਹੀਂ ਵਧਾਉਂਦੇ ਮੁੜ ਕੇ। ਪਰ ਵੇਟ ਕਦੀ ਵੀ ਮੈਂ ਸਲਾਹ ਦਊਂਗਾ, ਵੇਟ ਵਧਣ ਦੋ, ਵਧਣ ਦੋ ਮੇਰੇ ਵੀਰ।
ਭਾਜੀ ਵਾਦਾ ਨਹੀਂ ਨਾ।
ਰੋਕਿਆ ਨਾ ਤੁਸੀਂ ਆਪਣੇ, ਤੁਹਾਡੇ ਆਪਣੇ 'ਚ ਗਲਤੀਆਂ ਵਾ, ਕਿਸੇ ਨੂੰ ਆਪਾਂ ਦੋਸ਼ ਨਹੀਂ ਦੇ ਸਕਦੇ।
ਇੱਕ ਭਲਵਾਨ ਜੀ ਇਹ ਜਿੰਮ ਮਾਰਨ ਡਿਆ ਬਸ, ਕੱਦ ਵੀ ਡੱਕਿਆ ਗਿਆ ਇਹਦਾ, ਕੱਦ ਇਹਦਾ ਵਧਿਆ ਨਹੀਂ ਫਿਰ।
ਡੇ ਜਿੰਮ ਦਾ ਨਹੀਂ ਚੱਕਰ ਕੋਈ ਲਾਈਏ।
ਜਿਮ ਜਿਮ ਦਾ ਨਹੀਂ ਕੋਈ ਚੱਕਰ ਹੁੰਦਾ, ਏਡਾ ਨਹੀਂ ਜਿਮ ਨਾਲ ਮਸਲਾ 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 ਹੁੰਦਾ ਕੋਈ।
ਹਾਂਜੀ ਹਾਂਜੀ।